ਸਤਿ ਸ਼੍ਰੀ ਅਕਾਲ ਜੀ। ਸਭ ਦਾ ਆਪਣੇ ਚੈਨਲ ਤੇ ਬਹੁਤ ਬਹੁਤ ਸਵਾਗਤ ਆ ਜੀ। ਹਾਜ਼ਰ ਹਾਂ ਜੀ ਇੱਕ ਹੋਰ ਜਾਣਕਾਰੀ ਭਰਪੂਰ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਮੂਲ ਮੰਤਰ ਦਾ ਜਾਪ ਕਿੱਥੋਂ ਤੱਕ ਉਚਾਰਨ ਕਰਨਾ ਚਾਹੀਦਾ ਹੈ, ਗੁਰਪ੍ਰਸਾਦ ਤੱਕ ਜਾਂ ਫਿਰ ਨਾਨਕ ਹੋਸੀ ਭੀ ਸੱਚ ਤੱਕ। ਮੂਲ ਮੰਤਰ ਰਾਹੀਂ ਗੁਰੂ ਸਾਹਿਬ ਜੀ ਨੇ ਅਗੰਮੀ ਸ਼ਕਤੀਆਂ ਦੀ ਤਾਕਤ ਸਾਨੂੰ ਬਖਸ਼ਿਸ਼ ਕੀਤੀ ਹੈ ਤੇ ਸ਼ਕਤੀਆਂ ਵੀ ਤਾਂ ਹੀ ਹਾਸਿਲ ਹੋਵਣਗੀਆਂ ਜੇਕਰ ਮੂਲ ਮੰਤਰ ਦਾ ਉਚਾਰਨ ਸਹੀ ਹੋਵੇਗਾ। ਬਹੁਤ ਸੰਗਤ ਇਸ ਦਾ ਗਲਤ ਉਚਾਰਨ ਕਰਦੀ ਹੈ, ਜਿਸ ਕਰਕੇ ਉਹਨਾਂ ਦੇ ਮਨ ਵਿੱਚ ਇਹ ਵਹਿਮ ਬਣ ਜਾਂਦਾ ਹੈ ਕਿ ਮੂਲ ਮੰਤਰ ਦੇ ਜਾਪ ਨਾਲ ਕੁਝ ਨਹੀਂ ਹੁੰਦਾ। ਸੋ ਇਹ ਗਲਤੀ ਆਪਣੇ ਵਿੱਚ ਆ, ਨਾ ਕਿ ਮੂਲ ਮੰਤਰ 'ਚ। ਸੋ ਅੱਜ ਆਪਾਂ ਮੂਲ ਮੰਤਰ ਦੇ ਸਹੀ ਉਚਾਰਨ ਬਾਰੇ ਜਾਣਾਂਗੇ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪ ਸਭ ਨੂੰ ਇੱਕ ਬੇਨਤੀ ਹੈ ਜੀ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰ ਦੇਣਾ। ਲਓ ਜੀ, ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਆਪ ਸਭ ਨੂੰ ਪਤਾ ਹੀ ਹੈ ਕਿ ਮੂਲ ਮੰਤਰ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਉਚਾਰਨ ਕੀਤੀ ਗਈ ਬਾਣੀ ਜਪਜੀ ਸਾਹਿਬ ਦੇ ਬਿਲਕੁਲ ਸ਼ੁਰੂ ਵਿੱਚ ਅੰਕਿਤ ਕੀਤਾ ਗਿਆ ਹੈ। ਤੁਸੀਂ ਵੀ ਜੇਕਰ ਜਪਜੀ ਸਾਹਿਬ ਦਾ ਪਾਠ ਕਰਦੇ ਹੋ ਤਾਂ ਤੁਸੀਂ ਧਿਆਨ ਨਾਲ ਦੇਖਣਾ ਕਿ ਜਦੋਂ ਅਸੀਂ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਮੂਲ ਮੰਤਰ ਦਾ ਉਚਾਰਨ ਕਰਦੇ ਹਾਂ ਤਾਂ ਉਸ ਤੋਂ ਬਾਅਦ ਦੋ ਡੰਡੀਆਂ ਲੱਗੀਆਂ ਹੁੰਦੀਆਂ ਨੇ। ਇਹਨਾਂ ਡੰਡੀਆਂ ਦਾ ਅਰਥ ਪੂਰਨ ਵਿਸ਼ਰਾਮ ਹੁੰਦਾ ਏ ਤੇ ਇਸ ਤੋਂ ਬਾਅਦ ਜਪ ਲਿਖਿਆ ਹੁੰਦਾ ਏ, ਜੋ ਕਿ gurbani ਦੇ ਨਾਮ ਬਾਰੇ ਦੱਸਦਾ ਏ ਕਿ ਇਸ ਬਾਣੀ ਦਾ ਨਾਮ ਜਪਜੀ ਹੈ। ਇਸ ਤੋਂ ਬਾਅਦ ਵੀ ਦੋ ਡੰਡੀਆਂ ਆਉਂਦੀਆਂ ਹਨ। ਹੁਣ ਸਾਨੂੰ ਇਹ ਪਤਾ ਹੈ ਕਿ ਡੰਡੀ ਦਾ ਅਰਥ ਪੂਰਨ ਵਿਸ਼ਰਾਮ ਹੁੰਦਾ ਏ। ਗੁਰਪ੍ਰਸਾਦ ਤੋਂ ਬਾਅਦ ਦੋ ਡੰਡੀਆਂ ਦਾ ਅਰਥ ਇਹੀ ਹੈ ਕਿ ਗੁਰਪ੍ਰਸਾਦ ਤੱਕ ਦੀ ਬਾਣੀ ਦਾ ਇਸ ਤੋਂ ਬਾਅਦ ਦੀ ਬਾਣੀ ਨਾਲ ਕੋਈ ਸਬੰਧ ਨਹੀਂ ਹੈ। ਉਵੇਂ ਹੀ ਜਪ ਤੋਂ ਬਾਅਦ ਡੰਡੀਆਂ ਦਾ ਅਰਥ ਇਹ ਹੈ ਕਿ ਜਪ ਦਾ ਇਸ ਤੋਂ ਬਾਅਦ ਜੋ gurbani ਸ਼ੁਰੂ ਹੁੰਦੀ ਹੈ ਉਸ ਨਾਲ ਕੋਈ ਸਬੰਧ ਨਹੀਂ ਹੈ। ਜਪ ਤੋਂ ਬਾਅਦ ਦੋ ਡੰਡੀਆਂ ਅੱਗੇ ਆਉਣ ਵਾਲੀ ਬਾਣੀ ਨੂੰ ਜਪ ਨਾਲੋਂ ਵੱਖ ਕਰਦੀਆਂ ਨੇ। ਹਾਂ ਜੀ, ਆਸ ਏ ਕਿ ਤੁਸੀਂ ਸਮਝ ਗਏ ਹੋਵੋਗੇ ਕਿ ਮੂਲ ਮੰਤਰ ਦਾ ਉਚਾਰਨ ਗੁਰਪ੍ਰਸਾਦ ਤੱਕ ਹੈ। ਉਸ ਤੋਂ ਬਾਅਦ gurbani ਦਾ ਨਾਮ ਆਉਂਦਾ ਹੈ, ਭਾਵ ਜਪਜੀ ਸਾਹਿਬ। ਉਸ ਤੋਂ ਬਾਅਦ ਜਪਜੀ ਸਾਹਿਬ ਦੀ ਬਾਣੀ ਦੀ ਪਹਿਲੀ ਪੌੜੀ ਸ਼ੁਰੂ ਹੁੰਦੀ ਏ। ਸੋ ਇਹ ਸੀ ਜੀ ਦਾਸ ਦੀ ਛੋਟੀ ਜਿਹੀ ਕੋਸ਼ਿਸ਼। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇ gurbani ਬਾਰੇ ਕੋਈ ਗਲਤ ਟਿੱਪਣੀ ਜਾਂ ਕੋਈ ਹੋਰ ਗਲਤੀ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਕੋਈ ਸੁਝਾਅ ਹੋਵੇ ਤਾਂ ਕਮੈਂਟ ਬਾਕਸ ਵਿੱਚ ਦੱਸਿਓ ਜ਼ਰੂਰ।
ਇੱਕ ਹੋਰ ਛੋਟੀ ਜਿਹੀ ਬੇਨਤੀ ਏ ਜੀ, ਅਗਲੀ ਵੀਡੀਓ ਕਿਸ ਟੌਪਿਕ ਤੇ ਬਣਾਈ ਜਾਵੇ, ਇਹ ਵੀ ਜ਼ਰੂਰ ਕਮੈਂਟ ਬਾਕਸ ਵਿੱਚ ਦੱਸ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।